ਫਾਰਮ ਪਰਾਚਾ ਵੇਖਣ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵੱਧ ਤੋਂ ਵੱਧ ਵੀਰੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਿਓ ਮੇਰੇ ਭਰਾ। ਅੱਜ ਆਪਣੇ ਕੋਲ ਦੋ ਵੱਡੀਆਂ ਵੈੜਾਂ ਆ ਗਈਆਂ, ਪੱਚੀ ਪੱਚੀ ਤੀਹ ਤੀਹ ਕਿਲੋ ਵਾਲੀਆਂ ਦੋਵੇਂ ਵੈੜਾਂ ਨੇ ਵਿਕਾਊ ਆ ਆਪਣੇ ਕੋਲ। ਤੇ ਬਾਕੀ ਆਪਾਂ ਤੁਹਾਨੂੰ ਇਹਨਾਂ ਬਾਰੇ ਦਿੰਦੇ ਹਾਂ ਜਾਣਕਾਰੀ ਸਾਰੀ। ਪਹਿਲੇ ਨੰਬਰ ਤੋਂ ਇਹ ਤੋਂ ਸ਼ੁਰੂ ਕਰਦੇ ਹਾਂ। ਇਹ ਵੀਰ ਜੀ ਫੁੱਲ ਸਾਈਜ਼, ਫੁੱਲ ਬਰੀਡ, ਵੱਡੀ ਵੈੜ ਹੈ। ਤੇ ਬਾਕੀ ਆਪਾਂ ਇਹਦੇ ਬਾਰੇ ਖੋਲ ਕੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਖੋਲੀ। ਹਾਂਜੀ, ਦੇਖੋ ਬਾਕੀ ਥਣ ਥੂਣ ਕਿੱਦਾਂ ਦਾ ਲੱਗਿਆ ਵੀਰੇ ਵੈੜ ਨੂੰ। ਤੇ ਫੁੱਲ ਨਸਲ ਆ, ਫੁੱਲ ਬਰੀਡ ਆ, ਵੱਡੀ ਹੈ, ਹਾਈਟ ਵੀ ਪੂਰੀ ਹੈ। ਤੇ ਬਾਕੀ ਅਜੇ ਦਿਨ ਦੋ ਚਾਰ ਲੈ ਜਾਊਗੀ। ਬਾਕੀ ਵੀਰੇ ਵੱਛੀ ਬਹੁਤ ਚੰਗੀ ਹੈ, ਨਸਲ ਬਰੀਡ ਬਹੁਤ ਆ। ਤੇ ਬਾਕੀ ਇਹਦਾ ਮੁੱਲ ਵੀਰੇ ਇੱਕ ਲੱਖ ਦਸ ਹਜ਼ਾਰ ਰੁਪਈਆ ਕਰਦੇ ਆ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਏਗਾ, ਇੱਕ ਪੰਜ ਦੀ ਦੇ ਦਾਂਗੇ। ਤੇ ਬਾਕੀ ਹੋਰ ਮੇਰਾ ਵੀਰ ਭਰਾ ਕੋਈ ਫੋਨ ਲਾਵੇ, ਆਪਾਂ ਮਾਣ ਤਾਣ ਕਰਾਂਗੇ ਜ਼ਰੂਰ ਵੀਰ ਜੀ ਇਹਦਾ। ਤੇ ਬਾਕੀ ਦੁੱਧ ਨੂੰ ਬਾਕੀ ਠੰਡੀ ਠੁੰਡੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਦੇਖੋ, ਜਿੱਦਾਂ ਮਰਜ਼ੀ ਪਾਓ ਥੱਲੇ। ਬਾਕੀ ਲੇਵੇ 'ਚ ਢਿੱਲਾਂ ਢੁੱਲਾਂ ਵੀ ਬਹੁਤ ਨੇ ਅਜੇ। ਬਾਕੀ ਵੱਛੀ ਬਣਦੀ ਵੀ ਬਹੁਤ ਆ, ਤਿਆਰ ਚੰਗੀ ਹੋ ਜਾਏਗੀ ਵੀਰੇ। ਤੇ ਇਹਦਾ ਮੁੱਲ ਇੱਕ ਲੱਖ ਪੰਜ ਦਸ ਹਜ਼ਾਰ ਕੀਤਾ ਹੈ, ਉਹ 'ਚੋਂ ਮਾਣ ਤਾਣ ਕਰਕੇ ਇੱਕ ਲੱਖ ਪੰਜ, ਹੋਰ ਵੀਰੇ ਛੋਟ ਛਾਟ ਕਰਕੇ ਲੱਖ ਦੀ ਦੇ ਦਾਂਗੇ। ਹਾਂਜੀ, ਤੇ ਦੂਜੇ ਨੰਬਰ ਤੇ ਆਪਣੇ ਕੋਲ ਵੱਡੀ ਵੈੜ ਇਹ ਵੀ ਆ ਗਈ, ਇਹ ਵੀ ਦੂਜਾ ਸੂਆ। ਤੇ ਥਣ ਥੁਣ ਬਹੁਤ ਚੰਗਾ ਲੱਗਿਆ ਵੀਰੇ। ਬਾਕੀ ਇਹ ਵੀ ਦਿਨ ਦੋ ਚਾਰ ਲੈ ਜਾਊਗੀ। ਬਾਕੀ ਬਹੁਤ ਠੰਡੀ ਠੁੰਡੀ ਹੈ। ਦੇਖੋ ਲੇਵੇ 'ਚ ਢਿੱਲ ਢੁੱਲ ਬਹੁਤ ਆ। ਤੇ ਬਾਕੀ ਤੁਹਾਨੂੰ ਇਹਦੇ ਬਾਰੇ ਤੋਰ ਕੇ ਵਿਖਾਉਂਦੇ ਆ। ਹਾਂਜੀ, ਤੇ ਬਾਕੀ ਥਣ ਥੁਣ ਬਹੁਤ ਚੰਗਾ ਲੱਗਾ, ਨਸਲ ਬਰੀਡ ਇਹਦੀ ਵੀ ਬਹੁਤ ਆ, ਕੱਦ ਫੁੱਲ ਆ। ਤੇ ਬਾਕੀ ਦੇਖੋ ਥਣ ਵੀਰੇ ਲੱਗਿਆ, ਦਿਨ ਦੋ ਚਾਰ ਇਹ ਵੀ ਲੈ ਜੂਗੀ, ਵੱਡੀ ਵੈੜ ਆ। ਹਾਂਜੀ, ਦੁੱਧ ਇਹ ਵੀ ਪੱਚੀ ਛੱਬੀ ਕਿਲੋ ਆਰਾਮ ਨਾਲ ਦੇ ਸਕਦੀ ਆ। ਹਾਂਜੀ, ਤੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤੇ ਮੁੱਲ ਇਹਦਾ ਲੱਖ ਰੁਪਈਆ ਕਰਦੇ ਆ। ਬਾਕੀ ਮਾਣ ਤਾਣ ਕਰਕੇ ਪਚਾਨਵੇਂ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ ਵੀਰੇ। ਹਾਂਜੀ, ਬਾਕੀ ਆਪਣੇ ਕੋਲ ਅੱਜ ਹਾਲ ਦੀ ਘੜੀ ਇਹੋ ਦੋ ਵੈੜਾਂ ਵਿਕਾਊ ਨੇ। ਤੇ ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਵੇ, ਆਪਾਂ ਮਾਣ ਤਾਣ ਫੁੱਲ ਕਰਾਂਗੇ। ਹਾਂਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।